ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਡੋਡ, ਜ਼ਿਲ੍ਹਾ ਇਹਨੂੰ ਫਰੀਦਕੋਟ, ਤਹਿਸੀਲ ਇਹਨੂੰ ਬਾਈ ਜੈਤੋ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਨਾਮ ਕੀ ਹੈ ਜੀ ਆਪਣਾ?
ਬਾਈ ਮੇਰਾ ਨਾਮ ਹੈਗਾ ਬੂਰਾ, ਪਿੰਡ 'ਚ ਕੱਚਾ ਨਾਮ ਬੂਰਾ ਕਹਿੰਦੇ ਹੈਗੇ।
ਠੀਕ ਹੋ ਬਾਈ ਜੀ।
ਪਿੰਡ ਡੋੜਾ ਬਾਈ, ਗੁਰ ਅੰਦਰਲੇ ਗੁਰਦੁਆਰੇ ਕੋਲੇ ਘਰ ਆ ਬਾਈ।
ਠੀਕ ਹੋ। ਬਾਈ ਦਾ ਨਾਂ ਹੈਗਾ ਬੂਰਾ, ਅੰਦਰਲੇ ਗੁਰਦੁਆਰੇ ਕੋਲ ਘਰ ਆ ਬਾਈ ਦਾ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ। ਤੇ ਬਾਈ ਜੀ ਆਪਣਾ ਵਪਾਰ ਲੈਣ ਦਾ ਕੰਮ ਆ ਕਿ ਘਰ ਦਾ ਹੀ ਆਪਣੇ?
ਨਾ ਨਾ ਬਾਈ, ਘਰ ਦੀ ਗਾਂ ਗਈ ਆਪਣੀ।
ਘਰ ਦੀ ਗਾਂ ਵੀਰ ਕੋਲ। ਤੇ ਬਾਈ ਜੀ ਦੱਸੋ ਡਿਟੇਲ, ਕਿਹੜੇ ਸੂਏ ਸੂਈ ਹੈ ਜੀ ਇਸ ਵਾਰੀ?
ਤੀਜੇ ਸੂਏ ਸੂਈ ਆ ਬਾਈ, ਸਤਾਈ ਤਰੀਕ ਨੂੰ ਸੂਈ ਆ।
ਠੀਕ ਹੋ ਜੀ।
ਹੂੰ।
ਤੇ ਇਸ ਟਾਈਮ ਕਿੰਨਾ ਦੁੱਧ ਤਿਆਰ ਹੈ ਜੀ?
ਬਾਈ ਲੀਟਰ ਤਿਆਰ ਆ ਬਾਈ।
ਬਾਈ ਲੀਟਰ ਦੁੱਧ ਤਿਆਰ ਆ ਬਾਈ। ਭਲਾਂ ਦੀ ਕਿੰਨੇ ਟਾਈਮ, ਦੋ ਟਾਈਮ ਚਵਾਈ ਕਰੋਗੇ, ਤਿੰਨ ਟਾਈਮ?
ਬਾਈ ਭਾਵੇਂ ਦੋ ਜਾਂ ਤਿੰਨ ਟਾਈਮ, ਜਿੰਨਾ ਮਰਜ਼ੀ ਟਾਈਮ ਚੋ ਕੇ ਲੈ ਕੇ ਜਾਣ ਬਾਈ।
ਠੀਕ ਹੋ ਜੀ ਬਾਈ, ਦੋ ਜਾਂ ਭਾਵੇਂ ਤਿੰਨ ਟਾਈਮ ਚਵਾਈ ਕਰਕੇ ਲੈ ਕੇ ਜਾਣ।
ਤਸੱਲੀ ਪੂਰੀ ਆ ਗਈ।
ਠੀਕ ਹੋ ਜੀ। ਮਗਰ ਵੱਛੀ ਹੈ ਵੀਰ?
ਵੱਛੀ ਆ ਬਾਈ ਮਗਰ।
ਮਗਰ ਵੱਛੀ ਹੈ ਵੀਰੇ, ਵੇਖ ਸਕਦੇ ਹੋ। ਬਹੁਤ ਚੰਗੀ ਵੈੜ ਆ, ਥੱਲੋਂ ਬਹੁਤ ਜ਼ਿਆਦਾ ਸ਼ਾਨਦਾਰ ਬਣੀ ਹੈ ਵੀਰੇ। ਵੇਖ ਸਕਦੇ ਹੋ ਥਣ ਬੰਨੇ ਦੀ ਬਹੁਤ ਜ਼ਿਆਦਾ ਵਧੀਆ ਵੀਰੇ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਦੇਖ ਸਕਦੇ ਹੋ ਵੀਰ, ਥਣ ਬੰਨੇ ਦੀ ਬਹੁਤ ਜ਼ਿਆਦਾ ਵਧੀਆ। ਮਾੜਾ ਤੋਰਾ ਵਿਖਾ ਦੀ ਵੀਰੇ। ਦੇਖ ਸਕਦੇ ਹੋ ਬਾਈ, ਚੰਗਾ ਹਵਾਨਾ ਵੀਰੇ, ਚੰਗੀ ਵੈੜ ਆ, ਬਾਡੀ ਬਣਤਰ ਦੀ ਚੰਗੀ ਆ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ ਜੀ। ਥਣਾਂ ਦੀ ਕੁਆਲਿਟੀ ਵੀਰੇ ਬਹੁਤ ਵਧੀਆ। ਤੇ ਵੀਰ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਬਾਈ ਰੇਟ ਪੰਜਾਹ ਹਜ਼ਾਰ, ਦੇਣੀ ਪੰਤਾਲੀ ਦੀ ਹੈਗੀ, ਹਾਂ ਨਾ ਹੀ ਆ ਬਸ।
ਠੀਕ ਹੋ, ਪੰਜਾਹ ਹਜ਼ਾਰ ਰੁਪਈਆ ਬਾਈ ਮੰਗਦਾ, ਪੰਤਾਲੀ ਦੀ ਹਾਂ ਨਾ ਹੀ ਆ ਬਾਈ ਜੀ। ਤੁਸੀਂ ਵੈੜ ਵੇਖ ਸਕਦੇ ਹੋ, ਚੰਗੀ ਆ, ਤੀਜਾ ਸੂਆ ਸੂਈ ਆ, ਇਸ ਟਾਈਮ ਬਾਈ ਲੀਟਰ ਦੁੱਧ ਤਿਆਰ ਆ।
ਹੂੰ।
ਤੇ ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਸੌ ਛਪੰਜਾ ਬਾਈ ਬਿਆਲੀ ਪੰਜ ਸੌ ਸੱਤ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਅਠਾਨਵੇਂ ਪੰਜ ਸੌ ਛਪੰਜਾ ਬਿਆਲੀ ਪੰਜ ਸੌ ਸੱਤ।
ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। Thank you ਬਾਈ ਜੀ।